ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਲੱਗੇ ਆ ਇਹ ਜਿਹੜੀ ਹੈਗੀ ਸਾਡੀ 135 ਐਫ ਆਈ ਆਰ ਨੰਬਰ 13523 2023 ਦੀ ਹੈਗੀ 379 ਬੀ ਦੇ ਵਿੱਚ ਸੀਗੀ ਇਹ ਮਾਲਾਂ ਬਾਈਪਾਸ ਰੋਡ ਜਿਹੜਾ ਹੈਗਾ ਉਹਦੇ ਤੋਂ ਇੱਕ ਵਰਨਾਕਾਰ ਜਿਹੜੀ ਪੁਲ ਦੇ ਤੋਂ ਹੋਈ ਗਈ ਸੀ ਇਹਦੇ ਵਿੱਚ ਅਸੀਂ ਪਹਿਲਾਂ ਹੀ ਦੋ ਵਿਅਕਤੀ ਜਿਹੜੇ ਅਨਮੋਲ ਤੇ ਅਮਰਪਾਲ ਜਿਹੜੇ ਸੀਗੇ 28 12 23 ਨੂੰ ਗ੍ਰਿਫਟਾਰ ਕਰ ਲਏ ਸੀਗੇ ਅੱਜ ਜਿਹੜਾ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਆ ਨਿਹਾਲ ਸਿੰਘ ਬਾਰੇ ਕੀ ਕੀਤੀ ਹੈਗੀ ਹੈ ਜਿਹੜਾ ਕਿ ਠੱਠ ਕੇ ਪਿੰਡ ਡੇਰਾਬਾਬਾ ਨਾਲ ਦਾ ਰਹਿਣ ਵਾਲਾ ਆ ਇਨੂੰ ਗ੍ਰਿਫਤਾਰ ਕਰਕੇ ਇਹ ਵੀ ਇਹਦੇ ਗੱਡੀ ਕੋਨ ਵਾਲੇ ਦੇ ਵਿੱਚ ਕੋ ਕਿਉ ਸੀਗਾ ਔਰ ਇਹਦੇ ਕੋਲੋਂ ਅੱਜ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਜਿਹੜਾ ਇਹ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੀ ਇੱਥੇ ਦੱਸਣਯੋਗ ਹੈ ਕਿ ਜਿਹੜਾ ਨਿਹਾਲ ਸਿੰਘਾ ਬਹੁਤ ਡੈਡਲੀ ਕ੍ਰਿਮੀਨਲ ਹੈਗਾ ਔਰ ਇਹਦੇ ਵਿੱਚ ਇਸ ਤੋਂ ਪਹਿਲਾਂ ਇਹਦੇ ਕੋਲੋਂ ਜਿਹੜੇ ਹੈਗੇ ਦੋ ਪਿਸਟਲ ਔਰ ਵਰਨਾ ਗੱਡੀ ਜਿਹੜੀ ਹੈਗੀ ਆ ਬਟਾਲੇ ਆਣੇ ਡੇਰੇ ਬਾਬਾ ਨਾਨਕ ਐਸ ਐਚ ਓ ਉਹਨਾਂ ਨੇ ਜਿਹੜੀ ਹੈਗੀ ਆ ਆਪਣੇ ਮੁਕਦਮੇ ਦੇ ਵਿੱਚ ਜਿਹੜੀ ਹੈ ਗ੍ਰਿਫਤਾਰ ਕੀਤੀ ਆ ਇਸ ਤੋਂ ਇਲਾਵਾ ਇਹ ਕੈਂਟੋਨਮੈਂਟ ਦੇ ਥਾਣੇ ਤੇ ਪਰਚੀ ਤੋਂ ਇਲਾਵਾ ਇਹਦੇ ਉੱਤੇ ਚਾਰ ਮੁਕਦਮੇ ਹੋਰ ਹੈਗੇ ਨੇ ਇਸਕੇ 135 ਨੰਬਰ ਕੈਂਟੋਨਮੈਂਟ ਦਾ ਪੁਲਿਸ ਸਟੇਸ਼ਨ ਦਾ ਹੈਗਾ ਇੱਕ 67 ਨੰਬਰ ਮੁਕਤਮਾ ਜਿਹੜਾ ਹੈਗਾ ਡੇਰਾ ਪਾਪਾ ਨਾਨਕ ਬਟਾਲੇ ਦਾ ਹੈਗਾ 118 ਨੰਬਰ ਮੁਕਤਮਾ ਡੇਰਾ ਪਾਪਾ ਨਾਨਕ ਦਾ ਜਿਹੜਾ ਹੈਗਾ ਆ ਤੇ ਜਿਹੜਾ ਇੱਕ 51 ਨੰਬਰ ਮੁਕਤਮਾ ਉਹ ਵੀ ਡੇਰੇ ਪਾਪਾ ਨਾਨਕ ਦਾ ਇਹ ਜਿਹੜੇ ਤਿੰਨ ਮੁਕਦਮੇ ਹੈਗੇ ਨੇ ਦੋ ਮੁਕਦਮੇ ਇਹਦੇ ਵਿੱਚ ਆ ਆਰਮਜ਼ ਐਕਟ ਦੇ ਇਲੀਗਲ ਵੈਪਨਸ ਦੇ ਹੈਗੇ ਨੇ ਇੱਕ ਮੁਕਦਮਾ ਦਾ ਝਗੜਾ ਹੈਗਾ ਔਰ ਇੱਕ ਜਿਹੜਾ ਸਾਡਾ ਸਾਡੇ ਵਾਲਾ ਮੁਕਤਮਾ ਇਹ ਜਿਹੜਾ ਲੁੱਟਾ ਖਵਾ ਵਾਲਾ ਬਾਕੀ ਹੈ ਤੋ ਤੁਸੀਂ ਇਸ ਅੰਦਾਜ਼ਾ ਲਾ ਸਕਦੇ ਹੋ ਕਿ ਇਹਦੇ ਆਲਰੇਡੀ 4 ਮੁਕਦਮੇ ਤੇ ਤੇ ਤਰਜ ਨੇ ਔਰ ਇਹ ਜਿਹੜਾ ਬੜਾ ਜਿਹੜਾ ਡੈਡਲੀ ਕ੍ਰਿਮੀਨਲ ਸੀਗਾ ਔਰ ਇਹਨੂੰ ਜਿਹੜਾ ਫੜ ਕੇ ਜਿਹੜੀ ਹੈਗੀ ਆ ਕੈਂਟੋਨਲ ਪੁਲਿਸ ਨੇ ਜਿਹੜੀ ਹੈਗੀ ਆ ਬਹੁਤ ਵੱਡੀ ਜਿਹੜੀ ਹੈਗੀ ਆ ਇੱਕ ਕਾਮਯਾਬੀ ਕੀਤੀ ਹੈ